ਏਅਰ ਇੰਡੀਆ ਦਾ ਹਵਾਈ ਜਹਾਜ਼ ਉੜਾਨ ਪਰਦਿਆਂ ਹੀ ਕ੍ਰੈਸ਼ ਹੋਇਆ ਲੰਡਨ ਲਈ ਉਸਨੇ ਉਡਾਨ ਭਰੀ ਸੀ 2 ਮਿੰਟ 1:38 ਮਿੰਟ ਤੇ ਉਹ ਉਡਾਨ ਭਰਦਾ ਤੇ 1:40 ਮਿੰਟ ਤੇ ਦੁਪਹਿਰ ਦੀ ਮਤਲਬ ਅੱਜ 12 ਤਰੀਕ ਦੀ 1:40 ਮਿੰਟ ਤੇ ਉਹ ਕ੍ਰੈਸ਼ ਹੋ ਜਾਂਦਾ ਆਪਣੀ ਸਵਾਰੀ ਕਿੰਨੀ ਥੇਗੀ ਪੂਰੇ ਗਏ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਤੇ ਇਸ ਮੌਕੇ ਪੰਜਾਬ ਬੀਜੇਪੀ ਦੇ ਮਾਮਲਿਆਂ ਦੇ ਚਾਰ ਵਿਜੇ ਰੁਪਾਣੀ ਵੀ ਇਸੇ ਜਹਤ ਸਬਕ ਕਰਦੇ ਸੀ ਸੋ ਕਾਫੀ ਦਰਦਨਾਕ ਘਟਨਾ ਜਿਸ ਨੇ ਆਪਣਾ ਪੁੱਤਰ ਸਰਹੱਦ ਤੇ ਭੇਜਿਆ ਦੇਸ਼ ਤੇ ਲਈ ਲੜਨ ਲਈ ਦੇਸ਼ ਤੇ ਲਈ ਖੜਨ ਲਈ ਛਾਤੀ ਕਾਂ ਦੇ ਜਿਹੜਾ ਪੁੱਤ ਬਾਦਰ ਤੇ ਗਿਆ ਲਾਸ਼ ਬਦਲ ਕੇ ਤੋ ਕਰਿਆ ਵੇ ਤੇ ਤਾਮੀ ਪਿਝੀਆਂ ਅੱਖਾਂ ਸਲੂਟ ਮਾਰਦੀਆਂ ਕਿ ਤਰੰਗ ਵਿੱਚ ਲਿਫਟ ਵਿੱਚ ਮੇਰਾ ਪੁੱਤ ਕਰਿਆ ਹੈ ਨਾਤਾ ਕਾਰਨ ਜੇ ਤੱਕ ਸਪਸ਼ਟ ਹੈ ਪਰਿਵਾਰ ਨੂੰ ਮੌਤ ਦਾ ਨਾ ਅਜੇ ਤੱਕ ਉਸ ਪਰਿਵਾਰ ਨੂੰ ਸ਼ਹੀਦ ਦਾ ਦਰਜਾ ਦਿੱਤਾ ਤੁਸੀਂ ਉਸ ਜਵਾਨ ਦੇ ਜਾਣਦੇ ਤੇ ਨਾ ਹੀ ਉਸ ਪਰਿਵਾਰ ਦੀ ਕੋਈ ਬਾਹ ਫੜੀ ਹੈ ਕਿਸੇ ਸਰਕਾਰ ਨੇ ਬਹੁਤ ਇੰਤਜ਼ਾਰ ਸੀ ਜੀ ਐਸ ਜੀ ਪੀ ਸੀ ਦੀ ਮੀਟਿੰਗ ਦਾ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦੀ ਅੰਤਰੀ ਕਮੇਟੀ ਦੀ ਮੀਟਿੰਗ ਜਿਹੜੀ 9 ਜੂਨ ਨੂੰ ਹੋਣੀ ਸੀ ਉਹ 12 ਜੂਨ ਨੂੰ ਹੋਈ ਉਹਦੇ ਪਿੱਛੇ ਮੰਨਿਆ ਜਾ ਰਿਹਾ ਸੀ ਬਾਬਾ ਤੁਮਾਹਵਰਾਂ ਦਾ 11 ਜੂਨ ਨੂੰ ਲੱchnਾ ਵਾਲਾ ਧਰਨਾ ਟਾਲਣਾ ਵੱਡਾ ਮਿਸ਼ਨ ਸੀ ਕਿ ਜਲਦ ਹੀ ਸਿੱਖ ਵਿਦਵਾਨਾਂ ਦੀ ਕੁਝ ਪੱਧਰੀ ਕਮੇਟੀ ਦਾ ਗਠਨ ਕੀਤਾ ਜਾਊਗਾ ਇਹ ਅੱਜ ਦੀ ਅੰਤਰੀ ਕਮੇਟੀ ਦੀ ਮੀਟਿੰਗ ਜਿਹੜੀ ਐਡਵੋਕੇਟ ਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠ ਹੋਈ ਉਹਦੇ ਸਾਈ ਫੈਸਾ ਹੁਣ ਇਹਦੇ ਰਾਹੀਂ ਹੀ ਪਪਾ ਤੁਮਨ ਸੁਣਿਆ ਦੇਣਾ ਦੇਖੋ ਜੇ ਅਸੀਂ ਕਾਰਵਾਈ ਕਰਦੇ ਹੁਣ ਉਹ ਇਹ ਕਿ ਅਜ ਸ਼ਰਨਿਕ ਕਮੇਟੀ ਸਾਡੇ ਕੰਟਰੋਲ ਚ ਹੈ ਅੱਜ ਅਸੀਂ ਆਪਣੇ ਚਾਹਤੇ ਬੰਦੇ ਲਾ ਲਾਂਗੇ ਕੱਲ ਨੂੰ ਉਹ ਹੀ ਸਾਡੇ ਕੰਟਰੋਲ ਚ ਚੱਲੇ ਤੇ ਬੰਦੇ ਵੀ ਜੋ ਰਹਿਣੇ ਇਸ ਲਈ ਆਪਾਂ ਦੋ ਥਾਂ 'ਤੇ ਕੰਟਰੋਲ ਦੀ ਜਗ੍ਹਾ ਕਿਸੇ ਕੰਟਰੋਲ ਰੱਖੋ ਉਹਦੇ ਰਾਈਓ ਤਰੀਕਾ ਕਰਾਓ ਫਿਲਹਾਲ ਇਹ ਮਾਮਲਾ ਲਟਕਾ ਦਿਓ ਤਾਂ ਇੱਕ ਤਰ੍ਹਾਂ ਇਹ ਵੀ ਚਰਚਾ ਆ ਰਹੀ ਹੈ ਇਸੇ ਲਟਕਾਉਣ ਦਾ ਤਰੀਕਾ ਬੰਦ ਕਮਰਾ ਮੁਲਾਕਾਤ ਕਰਦੇ ਨੇ ਕਿ ਉਸ ਬੰਦ ਕਮਰਾ ਬੈਠਕ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਰਿਹਾ ਕਹਿੰਦੇ ਨੇ ਕਿ ਮੈਂ ਤਾਂ ਹਾਲਚਲ ਪੁੱਛਣ ਆਇਆ ਸੀ ਜਦੋਂ ਮੀਡੀਆ ਸਵਾਲ ਕਰਦਾ ਕਿ ਇਹਨਾਂ ਨੂੰ ਬਦਲਣ ਬਾਰੇ ਆਉਣ ਬਾਰੇ ਉਹ ਕਹਿੰਦੇ ਨਹੀਂ ਇਹ ਧਾਰਮਿਕ ਮੌਸਲੇ ਚ ਸਾਡੀ ਕੋਈ ਗੱਲ ਗੁਜਰਾਤ ਦਾ ਅਹਮਦਾਬਾਦ 에ਅਰਪੋਰਟ 에ਅਰਪੋਰਟ ਤੇ ਜੋ ਮਤਭਾਗੀ ਘਟਨਾ ਵਾਪਰੀ ਹੈ ਉਹ ਖਬਰ ਤੁਹਾਡੇ ਤੱਕ ਪਹੁੰਚੀ ਹੋਈ ਹੈ ਜਸਰਾ ਉੱਥੇ ਇੱਕ 에어 ਇੰਡੀਆ ਦਾ ਹਵਾਈ ਜਹਾਜ਼ ਉਡਾਨ ਭਰਦਿਆਂ ਹੀ ਕ੍ਰੈਸ਼ ਹੋਇਆ ਲੰਡਨ ਲਈ ਉਸਨੇ ਉਡਾਨ ਭਰੀ ਸੀ 2 ਮਿੰਟ 1:38 ਮਿੰਟ ਤੇ ਉਹ ਉਡਾਨ ਭਰਦਾ ਤੇ 1:40 ਮਿੰਟ ਤੇ ਦੁਪਹਿਰ ਦੀ ਮਤਲਬ ਅੱਜ 12 ਤਰੀਕ ਦੀ 1:40 ਮਿੰਟ ਤੇ ਉਹ ਕ੍ਰੈਸ਼ ਹੋ ਜਾਂਦਾ ਵੱਡਾ ਤਮਾਕਾ ਹੁੰਦਾ ਧੂਏ ਦਾ ਇੱਕ ਗੁਬਾਰ ਪੂਰੇ ਖੇਤਰ ਚ ਫੈਲ ਜਾਂਦਾ ਤੇ ਉਹ 에어ਪੋਰਟ ਦਾ ایریا ਸੀ ਜਿੱਥੇ ਉਹ ਕ੍ਰੈਸ਼ ਹੁੰਦਾ ਤੇ ਉਸ ਤੋਂ ਬਾਅਦ ਬਚਾਅ ਦਲ ਪੂਰੀ ਪ੍ਰਕਿਰਿਆ ਚ ਲੱਗਦਾ ਬਹੁਤ ਮੁਸ਼ਕਲ ਹੈ ਜਿਸ ਤਰ੍ਹਾਂ ਮਲਬੇ ਚੋਂ ਲਾਸ਼ਾਂ ਦਾ ਲਾਸ਼ਾਂ ਮਿਲ ਰਹੀਆਂ ਤੇ ਇਸ ਸਥਿਤੀ ਦੇ ਵਿੱਚ ਬਚਾਅ ਕਰਮੀਆਂ ਲਈ ਕਾਫੀ ਮੁਸ਼ਕਲ ਭਰਿਆ ਹੁੰਦਾ 242 ਯਾਤਰੀ ਇਸ ਜਹਾਜ਼ ਸਵਾਰ ਸੀਗੇ ਜਿਨ੍ਹਾਂ ਚ 2 ਪਾਇਲਟ 10 ਕੈਬਨ ਕਰੂ ਮੈਂਬਰ ਇਹਨਾਂ ਨੂੰ ਮਲਾਕ ਕੇ 242 ਬੰਦੇ ਸੀਗੇ ਮਤਲਬ 230 ਯਾਤਰੀ ਤੇ 12 ਇਹ ਪਾਇਲਟ ਤੇ 10 ਕਰੂ ਮੈਂਬਰ ਸੋ ਇਸ ਤਰ੍ਹਾਂ 242 ਨੂੰ ਲੈ ਕੇ ਉੜਿਆ ਇਹ ਲੰਡਨ ਲਈ ਜਹਾਜ਼ ਜਦੋਂ ਕ੍ਰੈਸ਼ ਹੁੰਦਾ ਅਹਮਦਾਬਾਦ ਦੇ 에어ਪੋਰਟ ਦੇ ਉੱਤੇ ਤੇ ਉਸ ਤੋਂ ਬਾਅਦ ਗੁਜਰਾਤ ਦੇ ਮੁੱਖ ਮੰਤਰੀ 에어ਪੋਰਟ ਕੋਲ ਦਾ ਰੁਕ ਕਰਦੇ ਨੇ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਦੋਵੇਂ ਗੁਜਰਾਤ ਦੇ ਮੁੱਖ ਮੰਤਰੀ ਨੇ ਆਪਤਾ ਕਰਦੇ ਨੇ ਇਸ ਜਹਾਜ਼ ਦੇ ਵਿੱਚ 53 ਦੇ ਕਰੀਬ ਯਾਤਰੀ ਇੰਗਲੈਂਡ ਨਾਲ ਸੰਬੰਧਿਤ ਸੀ ਤੇ ਇਸ ਜਹਾਜ਼ ਦੇ ਵਿੱਚ 7 ਪੁਰਤਗਾਲ ਦੇ ਯਾਤਰੀ ਸੀਗੇ ਇੱਕ ਕੈਨੇਡਾ ਨਾਲ ਸੰਬੰਧਿਤ ਹੈ ਬਾਕੀ ਭਾਰਤੀ ਸੀਗੇ ਇਹਨਾਂ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਤੇ ਇਸ ਮੌਕੇ ਪੰਜਾਬ ਬੀਜੇਪੀ ਦੇ ਮਾਮਲਿਆਂ ਦੇ ਇੰਚਾਰਜ ਵਿਜੇ ਰੁਪਾਣੀ ਵੀ ਇਸੇ ਜਹਾਜ਼ 'ਚ ਸਫ਼ਰ ਕਰ ਰਹੇ ਸੀ ਸੋ ਕਾਫੀ ਦਰਦਨਾਕ ਹਾਦਸਾ ਇੱਕ ਪਲ ਲਈ ਤਾਂ ਜ਼ਿੰਦਗੀ ਰੁਕ ਜਾਂਦੀ ਹੈ ਅਜੀਆਂ ਖਬਰਾਂ ਨੂੰ ਸਾਂਝੀਆਂ ਕਰਦੇ ਆਂ ਬਕਾਇਦਾ ਤੌਰ ਤੇ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਉੱਥੇ ਉਸ ਏਰੀਆ ਨੂੰ ਕਵਰ ਕਰ ਲਿਆ ਗਿਆ ਕਿਸੇ ਵੀ ਆਮ ਵਿਅਕਤੀ ਨੂੰ ਦਰਜਾਣ ਦੀ ਇਜਾਜ਼ਤ ਨਹੀਂ ਹੈ ਕੋਸ਼ਾਂ ਹੋਈਆਂ ਪਰ ਮਲਬੇ ਦਾ ਢੇਰ ਹੈ ਸਭ ਕੁਝ ਰਾਖ ਹੈ ਇਹੀ ਤਾਂ ਜ਼ਿੰਦਗੀ ਦੀ ਕੋੜੀ ਸਚਾਈ ਹੈ ਪਰ ਇਸ ਹਾਦਸੇ ਨੂੰ ਲੈ ਕੇ ਹੁਣ ਜਾਂਚ ਹੋਏਗੀ ਕਿਉਂਕਿ ਤੁਰੰਤ ਤਾਂ ਸਿਰਫ ਤਕਨੀਕੀ ਕਾਰਨ ਕਿਹਾ ਜਾ ਰਿਹਾ ਹੈ ਇਹ ਸੰਭਾਵਨਾ ਪ੍ਰਗਟਾਈ ਗਈ ਹੈ ਸ਼ੁਰੂਆਤੀ ਦੌਰ ਦੇ ਵਿੱਚ ਕੇ ਇੰਜਨਸ ਕੋਈ ਤਕਨੀਕੀ ਖਰਾਬੀ ਆਈ ਹੋਏਗੀ ਜਿਸ ਦੇ ਕਾਰਨ ਉਡਾਨ ਭਰਦਿਆਂ ਹੀ ਇਹ ਜਹਾਜ਼ ਕ੍ਰੈਸ਼ ਹੋ ਗਿਆ। ਅਕੀਉ ਦਾ ਜਦੋਂ ਬਲੈਕ ਬਾਕਸ ਪ੍ਰੋ ਲਿਆ ਜਾਏਗਾ ਉਹ ਸਾਰੀ ਜਾਂਚ ਪੜਤਲ ਹੋਏਗੀ ਉਹ ਤੋਂ ਬਾਅਦ ਫਿਰ ਕਿਸੇ ਫੈਸਲੇ ਤੇ ਅਪੜਿਆ ਜਾਏਗਾ ਕਿ ਦੇ ਪਿੱਛੇ ਕਾਰਨ ਕੀ ਰਿਹਾ। ਸੋ ਬਹੁਤ ਦਰਦਨਾਕ ਖਾਸ ਹੈ ਆਉਂਦੇ ਦਿਨਾਂ ਤੱਕ ਵੀ ਇਹਦੀ ਚਰਚਾ ਰਹਿਣੀ ਹੈ। ਪਰਮਾਤਮਾ ਉਹਨਾਂ ਬਿਛੜੀਆਂ ਰੂਹਾਂ ਨੂੰ ਜਿਹੜੇ ਹਾਸੇ 'ਚ ਮਾਰੇ ਗਏ ਉਹਨਾਂ ਨੂੰ ਆਪਣੇ ਚਰਨਾਂ 'ਚ ਨਵਾਜ਼ ਬਖਸ਼ੇ ਇੱਕ ਵੱਖਰੀ ਟੀਸ ਇੱਕ ਵੱਖਰੀ ਪੀੜ ਇੱਕ ਮਾਂ ਦੀ ਉਹ ਪੀੜ ਇੱਕ ਪਿਓ ਦਾ ਉਹ ਦਰਦ ਜਿਸਨੇ ਆਪਣਾ ਪੁੱਤਰ ਸਰਹੱਦ ਤੇ ਭੇਜਿਆ ਦੇਸ਼ ਤੇ ਲਈ ਲੜਨ ਲਈ ਦੇਸ਼ ਤੇ ਲਈ ਖੜਨ ਲਈ ਛਾਤੀ ਤਾਣ ਕੇ ਜਿਹੜਾ ਪੁੱਤ ਬਾਰਡਰ ਤੇ ਗਿਆ ਤੇ ਲਾਸ਼ ਬਦਲ ਕੇ ਜਦੋਂ ਘਰੇ ਆਵੇ ਤੇ ਤਾਂ ਵੀ ਭਿੱਜੀਆਂ ਅੱਖਾਂ ਸਲੂਟ ਮਾਰਦੀਆਂ ਕਿ ਤਿਰੰਗੇ ਚ ਲਿਫਟ ਕੇ ਮੇਰਾ ਪੁੱਤ ਘਰੇ ਆਇਆ ਪਰ ਜਦੋਂ ਉਸ ਨੂੰ ਸਰਕਾਰਾਂ ਸ਼ਹੀਦ ਦਾ ਦਰਜਾ ਦੇਣੋਂ ਮੁੱਖਰ ਜਾਣ ਜਦੋਂ ਉਸ ਪਰਿਵਾਰ ਦੀ ਇਸ ਦੁੱਖ ਦੀ ਖੜੀ ਚ ਕੋਈ ਬਾਹ ਫੜਨੋਂ ਇਨਕਾਰ ਕਰ ਦਵੇ ਫਿਰ ਸੋਚ ਕੇ ਦੇਖੋ ਉਸ ਮਾਂ ਤੇ ਉਸ ਪਿਓ ਤੇ ਕੀ ਭੀਤਰੀ ਹੋएगी ਜੀ ਹਾਂ ਮੈਂ ਗੱਲ ਕਰ ਰਿਹਾ ਪੰਜਾਬ ਦੇ ਉਸ ਅਗਨੀ ਵੀਰ ਜਵਾਨ ਦੀ ਜਿਹੜਾ 20 ਸਾਲਾਂ ਦੀ ਉਮਰ ਦੇ ਵਿੱਚ ਬਾਦਰ ਤੋਂ ਕਰੇ ਤਬੂਤ ਚ ਪੈਕ ਹੋ ਕੇ ਆਇਆ ਤੇ ਪਰ ਉਹ ਤਾਂ ਆ ਗਿਆ ਸ਼ਹੀਦ ਦਾ ਦਰਜਾ ਜੇ ਤੱਕ ਕਰੇ ਨਹੀਂ ਆਇਆ ਕਿਉਂ ਆ ਜਾ ਇਸੇ ਲਈ ਅਗਨੀ ਵੀਰ ਦੀ ਪਰਤੀ ਦੇ ਉੱਤੇ ਸਵਾਲ ਸੀ ਇਸੇ ਲਈ ਚੁਣੌਤੀਆਂ ਸੀ ਕਿ ਬਾਅਦ ਚੋ ਕਿਸੇ ਨੇ ਪੱਲਾ ਨਹੀਂ ਫੜਨਾ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦਾ ਵਿਧਾਨ ਸਭਾ ਹਲਕਾ ਉਸ ਵਿਧਾਨ ਸਭਾ ਹਲਕੇ ਦਾ ਅਗਨੀ ਵੀਰ ਆਕਾਸ਼ਦੀਪ ਸਿੰਘ 20 ਸਾਲਾਂ ਉਸ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਲਗਭਗ ਦੇਖੀ ਹੋएगी ਤੁਹਾਡੀ ਅੱਖਾਂ 'ਚੋਂ ਗੁਜ਼ਰੀ ਹੋएगी ਪਿਛਲੇ ਦਿਨਾਂ 'ਚ ਉਸ ਦੇ ਤੁਰ ਜਾਣ ਤੋਂ ਬਾਅਦ ਇਹ ਵੀਡੀਓ ਬਹੁਤ ਵਾਇਰਲ ਹੋਈ ਕਿਉਂ ਛੁੱਟੀ ਕੱਟਣ ਘਰੇ ਆਉਂਦਾ ਹੈ ਘਰੇ ਆਉਣ ਤੋਂ ਜਦੋਂ ਵਾਪਸ ਪਰਤਦਾ ਹੈ ਉਸ ਨੂੰ ਜਦੋਂ ਬੱਸ ਲੈਣ ਆਉਂਦੀ ਆ ਤਾਂ ਆਪਣੇ ਮਿੱਤਰਾਂ ਦੋਸਤਾਂ ਕਰਦਿਆਂ ਜਿਨ੍ਹਾਂ ਨੂੰ ਸਾਰਿਆਂ ਨੂੰ ਗਲੇ ਮਿਲ ਕੇ ਜਦੋਂ ਬੱਸ ਚੜ੍ਹਦਾ ਹੈ ਤਾਂ ਬੱਸ ਚੜ੍ਹ ਕੇ ਆਪਣੀ ਬੇਬੇ ਨੂੰ ਸਲੂਟ ਮਾਰਦਾ ਤੇ ਬੱਸ ਉਹਦਾ ਆਖਰੀ ਸਲੂਟ ਸੀ ਉਹਦੇ ਸਿਰ ਚ ਗੋਲੀ ਲੱਗਦੀ ਐ। ਆਨ ਡਿਊਟੀ ਐ ਉਹ। ਤੇ ਕਹਿੰਦੇ ਜੀ ਸਿਰ ਚ ਗੋਲੀ ਲੱਗੀ ਇਸ ਲਈ ਉਹਦੀ ਮੌਤ ਹੋ ਗਈ। ਨਾ ਤਾਂ ਕਾਰਨ ਅਜੇ ਤੱਕ ਸਪਸ਼ਟ ਐ ਪਰਿਵਾਰ ਨੂੰ ਮੌਤ ਦਾ। ਨਾ ਅਜੇ ਤੱਕ ਉਸ ਪਰਿਵਾਰ ਨੂੰ ਸ਼ਹੀਦ ਦਾ ਦਰਜਾ ਦਿੱਤਾ ਤੁਸੀਂ ਉਸ ਜਵਾਨ ਦੇ ਜਾਣਦੇ। ਤੇ ਨਾ ਹੀ ਉਸ ਪਰਿਵਾਰ ਦੀ ਕੋਈ ਬਾਹ ਫੜੀ ਐ ਕਿਸੇ ਸਰਕਾਰ ਨੇ। ਸੰਧਵਾ ਸਾਹਿਬ ਬੜੀ ਪਹੁੰਚ ਆ ਤੁਹਾਡੀ ਤਾਂ। ਪੰਜਾਬ ਵਿਧਾਨ ਸਭਾ ਦੇ ਸਪੀਕਰੋਂ ਜਾਨੀ ਜੈਲ ਸਿੰਘ ਦੇ ਪਰਿਵਾਰ ਚੋਂ ਕਿਉਂ ਨਹੀਂ ਆਪਣੇ ਹੀ ਹਲਕੇ ਦੇ ਪਰਿਵਾਰਾਂ ਦਾ ਵੀ ਦੁੱਖ ਬਣਾ ਪਾਰੇ ਕਿ ਐਨੀ ਚਲਦੀ ਆ ਦਿੱਲੀ ਵਾਲਿਆਂ ਦੀ ਕਿ ਤੁਹਾਡੀ ਸੁਣਵਾਈ ਨਹੀਂ 30 ਦੇਖੋ ਉਸ ਮਾਂ ਦੀ ਉਹ ਕਹਿੰਦੀ ਜ਼ਹਿਰੀਲੀ ਸ਼ਰਾਬ ਪੀ ਕੇ ਮਰੇ ਤੇ ਤੁਸੀਂ ਜਦੇ ਗਏ ਕਿ ਨੌਕਰੀਆਂ ਦੇਾਂਗੇ ਤੇ ਇਸ ਆਕਾਸ਼ ਦੀਪ ਦੀ ਬਾਹ ਫੜਨ ਉਸ ਪਰਿਵਾਰ ਦੀ ਬਾਹ ਫੜਨ ਕੋਈ ਵੀ ਨਹੀਂ ਬੋੜਿਆ ਕਿਹੜੀ ਨੌਕਰੀ ਕਿਹੜੇ ਪੱਤੇ ਕਿਹੜੇ ਫੰਡ ਕਿਹੜਾ ਕੁਛ ਉਹ ਕਹਿੰਦੇ ਤੈਹ ਕੀਤਾ ਸੀ ਦੋਵਾਂ ਭਰਾਵਾਂ ਨੇ ਛੋਟਾ ਭਰਾ 12ਵੀਂ ਚ ਪੜਦਾ ਇਹ ਗ੍ਰੈਜੂਏਸ਼ਨ ਕਰ ਰਿਆ ਸੀ ਜਦੋਂ ਭਰਤੀ ਹੁੰਦਾ ਤੇ ਕਹਿੰਦੇ ਦੋਵੇਂ ਭਰਾ ਗੱਲਾਂ ਕਰਦੇ ਸੀ ਕਿ ਆਪਾਂ ਦੋਵੇਂ ਫੌਜ ਜਾਵਾਂਗੇ ਤੇ ਪਿਓ ਕਹਿੰਦਾ ਨਾ ਮੈਂ ਨਹੀਂ ਹੁਣ ਜਾਣ ਦੇ ਸਕਦਾ ਮਾਂ ਕਹਿੰਦੀ ਕਿਵੇਂ ਤੋਰਾ ਹਉਣੇ ਨੂੰ ਜਦੋਂ ਇੱਕ ਦਾ ਵੀ ਤੁਸੀਂ ਉਹ ਮਾਨਤਾ ਨਹੀਂ ਕਰ ਰਹੇ ਬਿਲਕੁਲ ਜੀ ਸਵੇਰੇ ਸ਼ਾਮ ਕਸ਼ਦੀਪ ਤੇ ਲਈ ਕਰ ਚਰ ਅਰਦਾਸਾਂ ਹੁੰਦੀਆਂ ਪਰ ਉਸ ਦੇ ਫੁੱਲ ਅਜੇ ਤੱਕ ਉਹਦੇ ਅਸਤ ਅਜੇ ਤੱਕ ਜਲ ਪਰਵਾਦੇ ਜਿੱਤੇ ਪਰਿਵਾਰ ਨੇ ਉਹ ਕਹਿੰਦੇ ਨਹੀਂ ਕਰਾਂਗੇ ਉਸ ਦਿਨ ਤੱਕ ਜਦ ਤੱਕ ਉਸ ਨੂੰ ਸ਼ੀਤਾ ਦਰਜਾ ਦੇ ਇੱਕ ਮਹੀਨਾ ਉਸ ਅਗਨੀਵੀਰ ਨੂੰ ਇਸ ਦੁਨੀਆ ਤੋਂ ਗਿਆ ਲਗਭਗ ਇੱਕ ਮਹੀਨਾ ਹੋ ਗਿਆ ਪਰ ਉਸ ਪਰਿਵਾਰ ਨੇ ਤੈਅ ਕਰ ਲਿਆ ਕਿਸੇ ਦੇ ਫੁੱਲ ਨਹੀਂ ਪਾਉਣੇ ਕਿਉਂਕਿ ਤੁਸੀਂ ਉਸ ਨੂੰ ਸ਼ੀਤਾ ਦਰਜਾ ਦੇਣ ਲਈ ਵੀ ਤਿਆਰ ਜੀ ਹਾਂ ਫਰੀਦਕੋਟ ਦੇ ਕੋਠੇ ਚਹਿਲ ਪਿੰਡ ਦਾ ਆਕਾਸ਼ਦੀਪ 20 ਸਾਲਾ 14 ਮਈ ਦੀ ਰਾਤ ਨੂੰ ਸ਼ਿਰਨਗਰ ਦੇ ਵਿੱਚ ਡਿਊਟੀ ਕਰਦੇ ਆ ਗੋਲੀ ਲੱਗਣ ਨਾਲ ਮਾਰਿਆ ਗਿਆ ਤੇ ਪਰਿਵਾਰ ਨੇ ਹੁਣ ਉਹਦੀਆਂ ਅਸਤੀਆਂ ਰੱਖ ਲਈਆਂ ਕਿ ਅਸੀਂ ਜਲ ਪ੍ਰਵਾਣੀ ਕਰਨਾ ਜਦ ਤੱਕ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ ਬਕਾਇਦਾ ਤੌਰ ਤੇ ਰੱਖਿਆ ਮੰਤਰਾਲੇ ਨੂੰ ਬਕਾਇਦਾ ਤੌਰ ਤੇ ਫੌਜ ਦੇ ਨੁਮਾਇੰਦਿਆਂ ਨੂੰ ਇਥੋਂ ਤੱਕ ਕਿ ਐਕਸ ਸਰਵਿਸਮੈਨ ਜਿਹੜੇ ਐਕਸ ਫੌਜੀ ਨੇ ਸਾਬਕਾ ਫੌਜੀ ਨੇ ਉਹਨਾਂ ਦੀਆਂ ਜੁੰਟਾਂ ਨੇ ਲਿਖ ਕੇ ਦਿੱਤਾ ਤੇ ਪੰਜ ਵਾਰ ਘਰੇ ਆਲੇ ਕੁਲਤਾਰ ਸੰਧਵਾ ਜੀ ਕਹਿੰਦੇ ਕੋਈ ਗੱਲ ਨਹੀਂ ਫੌਜ ਦੀ ਰਿਪੋਰਟ ਆ ਜਾਣ ਦੋ ਤੋ ਆਪਾਂ ਦਰਜਾ ਦਵਾ ਦੇਣਾ ਪਰ ਨਹੀਂ ਅਜੇ ਤੱਕ ਦਰਜਾ ਨਹੀਂ ਮਿਲਿਆ ਤੇ ਪਰਿਵਾਰ ਤਿੰਨੇ ਪਹਿਲੂਆਂ ਤੇ ਅੜਿਆ ਕਿ ਪਹਿਲਾ ਪਹਿਲੂ ਤਾਂ ਸਾਡਾ ਹੀ ਆ ਕਿ ਸਾਨੂੰ ਉਹਦੇ ਮੌਤ ਦਾ ਕਾਰਨਤਾ ਦੱਸਿਓ ਤੇ ਉਹਦੇ ਲਈ ਉਹ ਇਹ ਫੌਜ ਨੂੰ ਚਿੱਠੀਆਂ ਲਿਖ ਚੁੱਕੇ ਨੇ ਪੁੱਛਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਇਹਨਾਂ ਦਾ ਸਾਫ਼ ਕਰ ਦਿਓ ਕਿ ਕਾਸ਼ਦੀਪ ਦੀ ਮੌਤ ਤਾਂ ਅਸਲ ਕਰਨ ਕੀ ਆ ਕਿਵੇਂ ਗੋਲੀ ਲੱਗੀ ਉਹਦੇ ਸਿਰ 'ਚ ਇਸ ਗੋਰੀ ਸੀ ਉਹ ਇਹਨੇ ਕੋਈ ਜਵਾਬ ਨਹੀਂ ਦੂਸਰਾ ਸ਼ਹੀਦ ਦਾ ਦਰਜਾ ਕਦ ਦੋ ਤਾਂਗੇ ਫੌਜ ਨੂੰ ਚਿੱਠੀ ਲਿਖੀ ਹੈ ਮਾ ਕਰਮਜੀਤ ਕੌਰ ਨੇ ਪੁੱਛਿਆ ਕਿ ਸਾਨੂੰ ਦੱਸ ਦਿਓ ਤੁਸੀਂ ਉਸ ਨੂੰ ਸ਼ਹੀਦ ਦਾ ਦਰਜਾ ਦੋਵਾਂਗੇ ਜਾਂ ਨਹੀਂ ਦੋਵਾਂਗੇ ਇਸੇ ਗੱਲ ਨੂੰ ਤਾਂ ਜਦੋਂ ਅਗਨੀਵੀਰ ਦੀ ਭਰਤੀ ਆਲੀ ਸੀ ਆਪਾਂ ਕਿੰਨੀ ਵਾਰ ਚਰਚਾ ਕੀਤੀ ਕਿ ਭਰਾਵਾ ਇਹ ਤੋਖਾ ਹੈ ਇਹ ਬੱਚੇ ਨਾ ਉਧਰ ਦੇ ਨਾ ਇੱਧਰ ਦੇ ਤੇ ਰਿਟਾਇਰਮੈਂਟ ਦੀ ਉਮਰਾਂ ਤਨਖਾਹਾਂ ਪੱਤੇ ਉਹ ਯੋਗਦਾਨ ਨਹੀਂ ਮਿਲਣਾ ਤੇ ਬਕਾਇਦਾ ਤੌਰ ਤੇ ਭਾਰਤੀ ਫੌਜ ਦੇ ਜਿਹੜੇ ਸਾਬਕਾ ਮੁਖੀ ਰਹੇ ਨੇ ਉਹਨਾਂ ਤੱਕ ਨੇ ਇਹ ਪ੍ਰਕਟਾਇਆ ਸੀ ਕਿ ਤੁਸੀਂ ਇੰਜ ਚੰਦ ਮਹੀਨਿਆਂ ਦੀ ਟ੍ਰੇਨਿੰਗ ਜਿਹੜੀ ਸਾਲਾਂ ਦੀ ਟ੍ਰੇਨਿੰਗ ਨੂੰ ਚੰਦ ਦਿਨਾਂ ਦੀ ਟ੍ਰੇਨਿੰਗ ਚ ਬਦਲ ਕੇ ਕਿਵੇਂ ਬਾਦਰਾਂ ਤੇ ਭੇਜ ਰਿਹਾ ਬੱਚਿਆਂ ਨੂੰ ਤਾਂ ਵੀ ਕਿਸ ਨੇ ਨਹੀਂ ਸੁਣੀ। ਛੋਟਾ ਬਹੁਤ ਥੋੜੀ ਬਹੁਤ ਵਾਅਦਾ ਘਾਟਾ ਕੀਤਾ ਸਰਕਾਰ ਨੇ ਪਰ ਗੱਲ ਉੱਥੇ ਦੀ ਉੱਥੇ ਆ। ਤੀਸਰਾ ਪਰਿਵਾਰ ਕਹਿੰਦਾ ਵੀ ਅਸੀਂ ਇਹ ਤਾਂ ਪੁੱਛ ਸਕਦੇ ਆ ਨਾ ਕਿ ਜੇ ਹੁਣ ਬੱਚਾ ਹੀ ਚਲਾ ਗਿਆ ਤਾਂ ਉਸ ਦਾ ਛੋਟਾ ਭਰਾ ਬੈਠਾ ਕਰੇ। ਪਿਓ ਇੱਕ ਵਾਰ ਆਪਣੇ ਲਵਾਰਸ ਠੱਗਿਆ ਹੋਇਆ ਮਹਿਸੂਸ ਕਰ ਰਿਹਾ ਮਾਂ ਦੀਆਂ ਹੱਡੀਆਂ ਜਵਾਬ ਦੀ ਗਈਆਂ ਤੇ ਤੁਸੀਂ ਕਰੇ ਕੋਈ ਸਹਯੋਗ ਕਰਨ ਵੀ ਨਹੀਂ ਕੋਈ ਬੋਲਦਾ ਸਵਾਲ ਤਾਂ ਹੈਗਾ ਨਾ ਪਰਿਵਾਰ ਨੇ ਚਿੱਠੀ ਦੇ ਜ਼ਰੀਏ ਪੁੱਛਿਆ ਕਿ ਜਿਵੇਂ ਦੂਜੇ ਫੌਜੀਆ ਦੇ ਪਰਿਵਾਰਾਂ ਨੂੰ ਸ਼ਹਾਦਤ ਤੋਂ ਬਾਅਦ ਤੁਰੰਤ ਲਾਭ ਮਿਲਦੇ ਨੇ ਕਿ ਉਹਨਾਂ ਨੂੰ ਕੁਝ ਨਹੀਂ ਮਿਲੂਗਾ ਕਾਸ਼ਦੀਪ ਨੇ ਕਾਸ਼ਦੀਪ ਦੇ ਸਾਰੇ ਲਾਭ ਪਰਿਵਾਰ ਨੂੰ ਕਦੋਂ ਮਿਲਣਗੇ ਇਹ ਦੱਸਿਓ ਮਾਂ ਪੁੱਛ ਪੁੱਛ ਰਹੀ ਆ ਪੁੱਤਰ ਨੂੰ ਹਿਸਾਬ ਦਵਾਉਣ ਦੇ ਲਈ ਅੰਤਮ ਸਾਹ ਤੱਕ ਲੜਾਂਗੀ ਪਰ ਮੈਨੂੰ ਇਹਨਾਂ ਤਾਂ ਦੱਸ ਦਿਓ ਕਿ ਮੇਰੇ ਪੁੱਤਰ ਨੂੰ ਤੁਸੀਂ ਹਿਸਾਬ ਦੇਣਾ ਵੀ ਹੈ ਜਾਂ ਨਹੀਂ ਮੇਰਾ ਵੱਡਾ ਬੇਟਾ ਆਕਾਸ਼ਦੀਪ ਕਹਿੰਦਾ ਸੀ ਮੰਮੀ ਅਸੀਂ ਦੋਵੇਂ ਭਰਾ ਫੌਜ ਚ ਜਾਣਾ ਪਰ ਹੁਣ ਸਾਡਾ ਦਿਲ ਨਹੀਂ ਮੰਨਦਾ ਕਿ ਅਸੀਂ ਆਪਣੇ ਦੂਜੇ ਜਵਕ ਨੂੰ ਭੇਜ ਦਈਏ ਉਹ ਪਲੱਸ 2 ਚ ਪੜਦਾ ਉਸ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਉਸ ਨੂੰ ਕੋਈ ਲਾਭ ਵੀ ਨਹੀਂ ਪਰਿਵਾਰ ਦੇ ਛੋਟੇ ਜੀ ਨੂੰ ਕੋਈ ਨੌਕਰੀ ਦੀ ਵੀ ਪੇਸ਼ਕਸ਼ ਨਹੀਂ ਹਾਂ ਮਾ ਕਹਿੰਦੀ ਸ਼ਰਾਬ ਪੀ ਕੇ ਜ਼ਹਿਰੀਲੀ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਇੱਕਦਮ ਪਹੁੰਚਦੀ ਆ ਸਰਕਾਰ ਉਹਨਾਂ ਦੇ ਘਰੇ ਤੇ ਮਿੰਟਾਂ ਵਿੱਚ 10-10 ਲੱਖ ਰੁਪਏ ਵੀ ਦਿੰਦੀ ਆ ਨੌਕਰੀ ਵੀ ਦਿੰਦੀ ਆ ਫ੍ਰੀ ਇਲਾਜ ਦੀ ਬਹੂਤ ਦਿੰਦੀ ਆ ਤੇ ਇੱਥੇ ਕੋਈ ਗੋੜਦਾ ਹੀ ਨਹੀਂ ਝੂਠੇ ਵਾਦੇ ਹੀ ਆਏ ਝੂਠੇ ਲਾਰੀ ਆ ਇਸ ਵਾਰ ਬਹੁਤ ਵਾਜਮ ਹੈ ਇਸ ਲਈ ਇਸ ਪਹਿਲੂ ਤੇ ਵੀ ਗੌਰ ਕਰਨੀ ਬਣਦੀ ਆ ਜਨਾ ਬਹੁਤ ਇੰਤਜ਼ਾਰ ਸੀ ਜੀ ਐਸਜੀਪੀਸੀ ਦੀ ਬੈਠਕ ਦਾ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦੀ ਅੰਤਰੀ ਕਮੇਟੀ ਦੀ ਬੈਠਕ ਜਿਹੜੀ 9 ਜੂਨ ਨੂੰ ਹੋਣੀ ਸੀ ਉਹ 12 ਜੂਨ ਨੂੰ ਹੋਈ ਉਦੇ ਪਿੱਛੇ ਮੰਨਿਆ ਜਾ ਰਿਆ ਸੀ ਬਾਬਾ ਤੁਮਾ ਹੋਰਾਂ ਦਾ 11 ਜੂਨ ਨੂੰ ਲੱਗਣ ਵਾਲਾ ਧਰਨਾ ਟਾਲਣਾ ਬਟਾ ਮਿਸ਼ਨ ਸੀ ਪਹਿਲਾ ਟਾਸਕ ਸੀ ਕਹਿੰਦੇ ਕਿ ਐਡਵੋਕੇਟ ਹਰਿੰਦਰ ਸਿੰਘ ਧਾਮੀ ਦਾ 6 ਜੂਨ ਵਾਲਾ ਟਕਰਾਟਾ ਲੈਣਾ ਜੀਚੋ ਕਾਮਯਾਬ ਹੋਏ ਦੂਸਰਾ ਟਾਸਕ ਸੀ ਸੁਖਵੀਰ ਬਾਦਲ ਦੇ ਘਰ ਮੂਰੇ ਲੱਗਣ ਵਾਲਾ ਧਰਨਾ ਟਾਲ ਲੈਣਾ ਜੀਚੋ ਕਾਮਯਾਬ ਹੋਏ ਬਾਬਾ ਰਾਮ ਸਿੰਘ ਤੁਮਾ ਨੇ ਸੁਖਵੀਰ ਬਾਦਲ ਦੇ ਬਾਰੇ ਵੀ ਕਿਹਾ ਕਿ ਮੈਂ ਉਹਦੇ ਖਿਲਾਫ ਨਹੀਂ ਬੋਲ ਸਕਦਾ ਉਸਨੇ ਸ਼ਹੀਦ ਦੀ ਯਾਦਗਾਰ ਬਣਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਉਹ ਕਹਿੰਦੇ ਕਿ ਆ ਪੰਥਕ ਟਕਰਾਟਾ ਲੰਨ ਦੇ ਲਈ ਤੁਮਾਵਰਾਂ ਦਾ ਵੱਡਾ ਯੋਗਦਾਨ ਰਿਹਾ ਉਹਨਾਂ ਨੇ ਕੁਝ ਵਾਦੇ ਹੁਣ ਉਮੀਦ ਆ ਪੂਰੇ ਹੋਣਗੇ ਸੋ ਇਸ ਲਈ ਉਹ ਕਹਿੰਦੇ ਕਿ 22 ਸੋਸਾਈ ਦੇ ਵਿੱਚ ਦੇਖਿਓ ਤੁਸੀਂ ਸਾਰੀਆਂ ਤਰ੍ਹਾਂ ਦੀ ਸਾਂਝੀ ਸਰਕਾਰ ਆਊਗੀ ਸਭ ਦੇ ਨਾਲ ਮਿਲ ਕੇ ਚੱਲੂਗੀ ਉਹ ਕਿਹਦੇ ਵੱਲ ਇਸ਼ਾਰਾ ਕਰਨੇ ਕੀ ਕੱਲੀ ਭਾਜਪਾ ਘੱਟ ਜੋੜ ਜਾਂ ਕੱਲੀ ਭਾਜਪਾ ਵੱਲੇ ਜਿਹਦੇ ਨਾਲ ਅੱਜਕੱਲ੍ਹ ਤੁਮਾਵਰਾਂ ਦਾ ਬਹੁਤ ਨੇੜਤਾ ਪਰ ਇਹ ਸਭ ਦੇ ਦਰਮਿਆਨ ਆਖਰ ਅਜ ਦੀ ਬੈਠਕ ਸੀ ਜਿਹਦੇ ਉੱਪਰ ਸਭ ਦੀਆਂ ਨਜ਼ਰਾਂ ਸੀ ਕੀ ਕੀ ਯਾਨੀ ਕੁਲਦੀਪ ਸਿੰਘ ਗੜਗੱਜ ਤੋਂ ਕਾਰਜਕਾਰੀ ਜਥੇਦਾਰ ਲੈ ਲਈ ਜਾਊਗੀ ਕੀ ਉਹਨਾਂ ਤੋਂ ਤਖਸੀਲ ਕੇਸ ਕਰ ਸਰ ਦੀ ਸੰਪੂਰਨ ਜਥੇਦਾਰੀ ਵੀ ਲੈ ਲਈ ਜਾਗੀ ਕੀ ਬਲਵੰਤ ਸਿੰਘ ਤੋਂ ਉਹਨਾਂ ਨੂੰ ਹਟਾਤਾ ਜਾਊਗਾ ਕੀ ਬਲਵੰਤ ਸਿੰਘ ਰਾਜੋਣਾ ਦਾ ਨਾਮ ਅੱਜੇ ਆਜੂਗਾ ਕੀ ਉਹਨਾਂ ਦੀ ਉਧਰ ਦੂਸਰੀ ਥਾਂ ਦੇ ਉੱਤੇ ਉਸ ਤੋਂ ਬਾਅਦ ਜੇ ਉਹਨਾਂ ਨੂੰ ਸੰਪੂਰਨ ਜਥੇਦਾਰੀ ਸੌਂਪੀ ਜਾਂਦੀ ਆ ਬਲਵੰਤ ਸਿੰਘ ਰਾਜੋਣਾ ਨੂੰ ਤਾਂ ਕੀ ਕਾਰਜਕਾਰੀ ਕਿਸੇ ਹੋਰ ਨੂੰ ਲਾਇਆ ਜਾਊਗਾ ਸਾਰੇ ਸਵਾਲ ਸੀ ਤੇ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਬੈਠਕ ਤੋਂ ਲੱਭੇ ਜਾ ਰਹੇ ਸੀ ਜਦੋਂ ਕਿ ਜਾਣਕਾਰੀ ਇਹ ਦੇਰ ਰਾਤ ਨਿਕਲਣ ਲੱਗ ਪਈ ਸੀ ਸਵੇਰ ਵਾਲੀ ਮੈਟਿਕ 'ਚ ਹੋਣਾ ਕੁਛ ਨਹੀਂ ਹਾਂ ਸੁਝਾਅ ਮੰਗੇ ਸੀ ਐਸਜੀਪੀਸੀ ਨੇ ਕਹਿੰਦੇ ਆਗੇ ਹਜ਼ਾਰ ਖੰਡ ਸੁਝਾਅ ਸੰਸਥਾਵਾਂ ਦੇ ਵੀ ਆਏ ਨੁਮਾਇੰਦਿਆਂ ਦੇ ਵੀ ਆਏ ਕੁਝ ਖੁਦਜੀਬੀਆਂ ਦੇ ਵੀ ਆਏ ਸਖੁਦਜੀਬੀਆਂ ਦੇ ਵੀ ਆਏ ਸੋ ਸਾਰੇ ਸੁਝਾਵਾਂ ਦੇ ਆਧਾਰ ਤੇ ਕਮੇਟੀ ਬਣਾਉਣ ਦਾ ਫੈਸਲਾ ਕਰ ਲਿਆ ਜਿਹੜੀ ਕਮੇਟੀ ਕੰਮ ਕਰੇਗੀ ਕਿ ਆਪਾਂ ਉਹਨੀਆਂ ਬਣਾਈਏ ਜਿਹਦੇ ਰਾਹੀਂ ਚੰਗੇ ਸ਼ਖਸੀਅਤਾਂ ਨੂੰ ਜਥੇਦਾਰ ਲਾਉਣ ਸਮੇਂ ਇੱਕ ਸਿਧਾਂਤ ਬਣੇ ਇੱਕ ਉਹਨਾਂ ਦੀ ਸੇਵਾ ਮੁਕਤੀ ਸਮੇਂ ਸਤਕਾਰ ਬਣੇ ਸੋ ਜਦੋਂ ਜੇ ਸਰ ਸਹਿਬਾਂ ਲਿਆਂਦੇ ਜਾਣ ਤਦ ਵੀ ਇੱਕ ਰੋ ਰੀਤ ਪ੍ਰੋਪਰ ਹੋਵੇ ਤੇ ਜਦੋਂ ਵਿਦਾਇਗੀ ਹੋਵੇ ਤਦ ਵੀ ਇੱਕ ਸਨਮਾਨਤ ਵਿਦਾਇਗੀ ਹੋਵੇ ਸੋ ਇਹਦੇ ਲਈ ਢੰਗ ਤਰੀਕਾ ਕਿਹੜਾ ਹੋਵੇ ਉਹਦੀ ਬਣਤ ਕਿਵੇਂ ਹੋਵੇ ਉਹਦੀ ਰੂਪਰੇਖਾ ਕੀ ਹੋਵੇ ਉਹਦੇ ਸਿਧਾਂਤ ਫਾਰਮੂਲੇ ਕੀ ਹੋਣ ਉਹਦੇ ਲਈ ਇੱਕ ਕਮੇਟੀ ਦੇ ਗਠਨ ਕਰਨ ਦੀ ਸਹਿਮਤੀ ਬਣੀ ਹੈ ਅੱਜ ਦੀ ਬੈਠਕ 'ਚ ਵੱਡਾ ਪਹਿਲੂ ਇਹੀ ਹੈ ਸੋ ਪੰਜ ਨੁਕਤਿਆਂ ਨੂੰ ਅੱਜ ਦੀ ਬੈਠਕ ਨੂੰ ਸਮਝਣ ਦੀ ਲੋੜ ਹੈ ਸਭ ਤੋਂ ਪਹਿਲਾ ਨੁਕਤਾ ਇਹੀ ਹੈ ਕਿ ਜਲਦ ਹੀ ਸਿੱਖ ਵਿਦਵਾਨਾਂ ਦੀ ਕੁਝ ਪਧਰੀ ਕਮੇਟੀ ਦਾ ਗਠਨ ਕੀਤਾ ਜਾਊਗਾ ਇਹ ਅੱਜ ਦੀ ਅੰਤਰੀ ਕਮੇਟੀ ਦੀ ਬੈਠਕ ਜਿਹੜੀ ਐਡਵੋਕੇਟ ਹਰਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਚ ਹੋਈ ਉਹਦੇ ਰਾਹੀਂ ਫੈਸਲਾ ਹੋਇਆ ਹੁਣ ਇਹਦੇ ਰਾਹੀਂ ਹੀ ਬਾਬਾ ਤੁਮਨ ਸਨਿਆਧਰ ਨੇ ਦੇਖੋ ਜੇ ਅਸੀਂ ਕਾਰਵਾਈ ਕਰ ਰਹੇ ਹਾਂ ਦੂਸਰਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲ ਆ ਰਿਹਾ 350 ਸਾਲਾ ਸ਼ਹੀਦ ਦੀ ਸ਼ਤਾਬਦ ਦਿਹਾੜੇ ਨੂੰ ਮਨਾਉਣ ਦੇ ਲਈ ਕਹਿੰਦੇ ਜੀ ਵੱਡੇ ਪੱਧਰ ਤੇ ਮਨਾਇਆ ਜਾਣਾ ਉਹਦੇ ਲਈ ਬਕਾਇਦਾ ਤੌਰ ਤੇ 5 ਕਰੋੜ ਦਾ ਬਜਟ ਪਹਿਲਾਂ ਤੋਂ ਹੀ ਐਸਜੀਪੀਸੀ ਨੇ ਆਪਣੇ ਬਜਟ 'ਚ ਰੱਖਿਆ ਹੋਇਆ ਸੋ ਉਹਦੀ ਵਣਤ ਬਾਰੇ ਉਸ ਦਿਨ ਨੂੰ ਕਿਸ ਰੂਪ ਦੇ ਵਿੱਚ ਕਿਸ ਤਰ੍ਹਾਂ ਉਹਦਾ ਉਲਿੱਕਿਆ ਜਾਣਾ ਸਾਰਾ ਪ੍ਰੋਗਰਾਮ ਉਹਦੇ ਬਾਰੇ ਅੱਜ ਵਿਸਤਾਰਤ ਚਰਚਾ ਹੋਈ ਕਹਿੰਦੇ ਇਹ ਵੀ ਪਹਿਲੂ ਹੈ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਸਿੱਖ ਜਾਬ ਘਰ ਚ ਲਾਉਣ ਨੂੰ ਲੈ ਕੇ ਇਹ ਫੈਸਲੇ ਤੋਂ ਬਾਅਦ ਐਸਜੀਪੀਸੀ ਦੀ ਮੀਟਿੰਗ 'ਚ ਫੈਸਲਾ ਹੋਣ ਤੋਂ ਬਾਅਦ ਇਸ ਤੇ ਕਈ ਤਰ੍ਹਾਂ ਦੇ ਸਵਾਲ ਉੱਠੇ ਉਹਦੇ ਬਾਰੇ ਵੀ ਮੰਤਨ ਹੋਇਆ ਕਹਿੰਦੇ ਉਹ ਤੇ ਮੁੜ ਵਿਚਾਰ ਕੀਤਾ ਜਾ ਰਿਹਾ ਅਜੇ ਕੋਈ ਫੈਸਲਾ ਦੁਬਾਰਾ ਨਹੀਂ ਲਿਆ ਗਿਆ ਉਦਿਤ ਮੰਤਨ ਜਾਰੀ ਹੈ ਇਹਦੇ ਨਾਲੇ ਦਮਦਮੀ ਟਕਸਾਲ ਨੇਹੰਗ ਜਥੇਬੰਦੀਆਂ ਸਣੇ ਹੋਰ ਸਮੂਹ ਸਹਿਯੋਗੀ ਜਥੇਬੰਦੀਆਂ ਦਾ ਧੰਨਵਾਦ ਕੀਤਾ ਐ ਐਸਜੀਪੀਸੀ ਨੇ ਅੱਜ ਦੀ ਬੈਠਕ ਦੇ ਵਿੱਚ ਜਿਨ੍ਹਾਂ ਨੇ 6 ਤਰੀਕ ਨੂੰ ਪੂਰਾ ਸਹਿਯੋਗ ਦਿੱਤਾ ਤਾਂ ਕਿ ਕੱਲੂ ਕਾਰੇ ਦਾ ਦਿਹਾੜਾ ਉਹ ਸਾਖਾਨੀਲਾ ਤਾਰਾ ਦਾ ਦਿਹਾੜਾ ਅਮਨ ਅਮਾਨ ਦੇ ਨਾਲ ਮਨਾਇਆ ਗਿਆ ਸੋ ਇਸ ਲਈ ਇਹ ਚਾਰ ਪੰਜ ਨੁਕਤੇ ਅਹਿਮ ਨੇ ਜਿਨ੍ਹਾਂ ਚੋਂ ਖਾਸ ਨੁਕਤਾ ਇਹ ਹੈ ਕਿ ਹੁਣ ਜਥੇਦਾਰਾਂ ਦੀ ਸੇਵਾ ਮੁਕਤੀ ਔਰ ਨਿਯੁਕਤੀ ਦੇ ਲਈ ਇੱਕ ਕਮੇਟੀ ਦਾ ਗਠਨ ਰੂਪ ਧਾਰਨ ਕਰ ਸਕਦਾ ਜੀ ਉਹ ਸਾਹਮਣੇ ਆ ਸਕਦਾ ਤੇ ਉਹਦੇ ਵਿੱਚੋਂ ਲੰਬੀ ਪ੍ਰਕਿਰਿਆ ਇਹ ਅੱਜ ਕੱਲ ਦਾ ਗੱਲ ਨਹੀਂ ਹੈ ਕਿਉਂਕਿ ਸੁਖੀਰ ਬਾਦਲੀ ਤਿਰਨੂ ਇਹ ਵੀ ਹੈ ਕਿ ਜੇ ਸਾਰੇ ਅਧਿਕਾਰ ਕੱਲ ਨੂੰ ਕਿਸੇ ਕਮੇਟੀ ਕੋਲ ਚਲੇ ਗਏ ਕਿਉਂ ਨਹੀਂ ਆਪਣੀ ਮਰਜ਼ੀ ਨਾਲ ਜਿੱਤ ਸਰ ਲਾਉਣੇ ਆ ਫਿਰ ਤਾਂ ਬਾਦਲੀ ਸ਼ਕਤੀਆਂ ਹਾਵੀ ਹੋ ਜਾਣਗੀਆਂ ਜੀ ਸਾਡੇ ਹੱਥੋਂ ਵੀ ਕੰਟਰੋਲ ਜਾ ਸਕਦਾ ਹੈ ਸਿੱਖ ਜਗਤ ਦੇ ਹੱਥੋਂ ਵੀ ਕੰਟਰੋਲ ਜਾ ਸਕਦਾ ਹੈ ਇਹ ਕਿਸੇ ਬਾਹਰੀ ਸ਼ਕਤੀ ਦੇ ਹੱਥ ਵੀ ਕੰਟਰੋਲ ਆ ਸਕਦਾ ਦੂਸਰਾ ਉਹਨਾਂ ਨੂੰ ਇਹ ਕਿ ਅੱਜ ਸ਼੍ਰੋਮਣੀ ਕਮੇਟੀ ਸਾਡੇ ਕੰਟਰੋਲ 'ਚ ਹੈ ਅੱਜ ਅਸੀਂ ਆਪਣੇ ਚਿਹਤੇ ਬੰਦੇ ਲਾ ਲਾਂਗੇ ਕੱਲ ਨੂੰ ਉਹ ਹੀ ਸਾਡੇ ਕੰਟਰੋਲ 'ਚ ਨਾ ਰਹੀ ਤਾਂ ਬੰਦੇ ਵੀ ਨਹੀਂ ਹੋ ਰਹੇ ਨੇ ਇਸ ਲਈ ਆਪਾਂ ਦੋ ਥਾਂਵਾਂ ਤੇ ਕੰਟਰੋਲ ਦੀ ਬਜਾਏ ਐਚਪੀਸੇ ਕੰਟਰੋਲ ਰੱਖੋ ਉਹਦੇ ਰਾਹੀਂ ਉਹ ਤਰੀਕਾ ਕਰਾਓ ਫਿਲਹਾਲ ਇਹ ਮਾਮਲਾ ਲਟਕਾ ਦਿਓ ਸੋ ਇੱਕ ਤਰ੍ਹਾਂ ਇਹ ਵੀ ਚਰਚਾ ਆ ਰਹੀ ਹੈ ਕਿ ਲਟਕਾਉਣ ਦਾ ਪਹਿਲੂ ਹੈ ਪਰ 6 ਜੂਨ ਤੇ 11 ਜੂਨ 6 ਜੂਨ ਨੂੰ ਟਕਰਾਟਾ ਲੈਣਾ 11 ਜੂਨ ਨੂੰ ਧਰਨਾ ਟਾਲਣਾ ਇਹ ਦੋਵਾਂ ਦੇ ਲਈ ਜਿਹੜਾ ਸਮਝੌਤਾ ਹੋਇਆ ਮਤਲਬ ਕਿ ਪਪਾ ਹਰਨਾਮ ਸਿੰਘ ਧੂਮਾਹਰਾ ਨਾਲ ਉਹ ਤਾਂ ਪਗਾਉਣਾ ਪੈਣਾ ਕੀ ਉਸੇ ਨੂੰ ਪਗਾਉਣ ਅੱਜ ਬਲਵਿੰਦਰ ਸਿੰਘ ਪੁੰਦੜ ਯਾਨੀ ਗੁਰਦੀਪ ਸਿੰਘ ਗੜਗਾ ਨਾਲ ਮੁਲਾਕਤ ਕਰਨ ਗਏ ਸੀ ਜੀ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕਾਰਜਕਾਰੀ ਪ੍ਰਧਾਨ ਰਹੇ ਬਲਵਿੰਦਰ ਸਿੰਘ ਪੁੰਦੜ ਅਚਾਨਕ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਦੇ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾ ਧੂਰਾ ਨਾਲ ਬੰਦ ਕਮਰਾ ਬੈਠ ਕਰਦੇ ਨੇ ਬੰਦ ਕਮਰਾ ਮੁਲਾਕਤ ਕਰਦੇ ਨੇ ਤੇ ਉਸ ਬੰਦ ਕਮਰਾ ਬੈਠਕ ਤੋਂ ਬਾਅਦ ਉਹ মিডিਆ ਦੇ ਰੂਬਰੂ ਹੋ ਰਿਹਾ ਕਹਿੰਦੇ ਨੇ ਕਿ ਮੈਂ ਤਾਂ ਹਾਲਚਾਲ ਪੁੱਛਣ ਆਇਆ ਸੀ ਜਦੋਂ মিডিਆ ਸਵਾਲ ਕਰਦਾ ਕਿ ਉਹਨਾਂ ਨੂੰ ਬਦਲਣ ਬਾਰੇ ਉਹਨਾਂ ਨੂੰ ਹਟਾਉਣ ਬਾਰੇ ਉਹ ਕਹਿੰਦੇ ਨਹੀਂ ਜੀ ਇਹ ਧਾਰਮਿਕ ਮਸਲੇ 'ਚ ਸਾਡੀ ਕੋਈ ਦਖਲ ਨਹੀਂ ਕਿੰਨੇ ਨਿਵਾਣੇ ਨੇ ਬਲਵਿੰਦਰ ਕੁੰਦੜਾ ਕਿਨੀ ਸਹਜਤਾ ਨਾਲ ਇਹ ਗੱਲ ਕਹੇਗੇ ਕਿ ਧਾਰਮਿਕ ਮਸਲਾ ਸਾਡੀ ਕੋਈ ਦਖਲ ਨਹੀਂ ਜੀ ਸਭ ਨੂੰ ਪਤਾ ਹੈ ਕਿ ਤੁਸੀਂ ਸੁਨੇਹਾ ਲੈ ਕੇ ਆਏ ਤੁਸੀਂ ਇੱਕ ਸਲਾਹ ਮਸ਼ਵਰਾ ਕਰਨ ਆਏ ਮੰਨਿਆ ਜਾ ਰਿਹਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਰਸਤਾ ਛੱਡ ਦਿੱਤਾ ਜਾਊਗਾ ਕਿ ਤੁਸੀਂ ਇਸ ਰਸਤੇ ਤੋਂ ਜਥੇਦਾਰੀ ਦਾ ਅਹੁਦਾ ਤਿਆਗ ਕੇ ਆਪਣੇ ਰਾਹਾਂ ਤੇ ਤੁਰਪੋ ਤੇ ਤੁਸੀਂ ਆਪਣਾ ਅਗਲਾ ਪੰਥ ਦੀ ਸੇਵਾ ਦਾ ਕੋਈ ਹੋਰ ਰਾਹ ਚੁਣ ਲਵੋ ਤੇ ਇੱਥੇ ਅਸੀਂ ਕਿਸੇ ਹੋਰ ਨੂੰ ਲਾਉਣਾ ਸੋ ਕੀ ਉਹਦਾ ਅੱਜ ਮੁੱਢ ਵੱਜਿਆ ਕਿਉਂਕਿ ਨਹੀਂ ਇਹ ਜ਼ਿੰਮੇਵਾਰੀ ਐਡਵੋਕੇਟ ਹਿੰਦਰ ਸਿੰਘ ਧਾਮੀ ਨੂੰ ਵੀ ਦਿੱਤੀ ਜਾ ਸਕਦੀ ਸੀ ਜਿਹੜੇ ਕਹਿੰਦੇ ਰਹੇ ਨੇ ਕਿ ਜਥੇਦਾਰ ਸਾਹਿਬਾਂ ਨਾਲ ਤਾਂ ਸਾਡਾ ਰੁਟੀਨ ਦਾ ਮੁਲਾਕਾਤਾਂ ਹੁੰਦੀਆਂ ਨੇ ਜਦੋਂ ਯਾਨੀ ਰੁਘਵੀਰ ਸਿੰਘ ਨੂੰ ਮਿਲਦੇ ਸੀ ਉਹ ਤਾਂ ਦੇ ਕਿੰਨੀ ਤਰ੍ਹਾਂ ਦੇ ਸਵਾਲ ਉੱਠਦੇ ਉਹ ਕਹਿੰਦੇ ਜੀ ਐਸਜੀਪੀਸੀ ਨੇ ਤਾਂ ਸਖਤਰੇ ਤਵਜੋਂ ਸਾਰੇ ਸੇਵਾ ਭਾਰ ਨਿਭਾਉਣਾ ਹੁੰਦਾ ਜਥੇਦਾਰ ਸਾਹਿਬਾਂ ਨਾਲ ਇਸ ਲਈ ਸਾਡਾ ਤਾਂ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਪਰ ਯਾਨੀ ਕੁਲਦੀਪ ਸਿੰਘ ਗੜਕੱਜ ਦੇ ਮਾਮਲੇ 'ਚ ਐਸਪੀ ਦੇ ਪ੍ਰਧਾਨ ਦਾ ਵਤੀਰਾ ਹੋਰ ਤਰ੍ਹਾਂ ਦਾ ਉਹ ਕਹਿੰਦੇ ਨੇੜੇ ਹੀ ਨਹੀਂ ਜਾਣਾ ਮੰਨਤਾ ਹੀ ਨਹੀਂ ਦੇਣੀ ਸਬੰਧੇ ਨਹੀਂ ਰੱਖਣਾ ਪਰ ਸੁਖਵੀਰ ਬਾਦਲ ਨਾਲ ਉਹਨਾਂ ਦਾ ਵੀ ਸਬੰਧ ਸੁਖਵੀਰ ਬਾਦਲ ਨਾਲ ਉਹਨਾਂ ਦਾ ਵੀ ਨਾਤਾ ਤੁਸੀਂ ਲਈ ਫਿਰ ਇਹ ਵਿਚਾਰਲਾ ਰ ਹ ਲੱਭਿਆ ਗਿਆ ਕਿ ਅਜ ਬਲਵਿੰਦਰ ਸਿੰਘ ਭੁੰਦਰ ਨੂੰ ਭੇਜ ਦਿਓ ਇਹਨਾਂ ਦੇ ਰਾਹੀਂ ਟਾਸਕ ਪੂਰੀ ਕਰਾ ਦਿਓ ਸੋ ਜੀ ਕਹਿੰਦੇ ਬੰਦ ਕਮਰੇ ਬੈਠਕੀਆਂ ਚਰਚਾ ਆਉਂਦੇ ਦਿਨਾਂ ਦੇ ਵਿੱਚ ਇਹ ਵੀ ਸੰਭਾਵਨਾ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗਾਜ ਖੁਦ ਹੀ ਕਾਰਜਕਾਰੀ ਅਥਿਹਦਰ ਤੋਂ ਲੰਬੇ ਹੋ ਜਾਣ ਤੇ ਜੇ ਪੂਰਨ ਤੌਰ ਤੇ ਲੰਬੇ ਹੁੰਦਾ ਸਮਝੌਤਾ ਹੋਇਆ ਉਹ ਵੀ ਸੰਭਵ ਹੈ ਜੀ ਪਰ ਆਉਂਦੇ ਦਿਨਾਂ ਚ ਸ਼੍ਰੀ ਕਲਤਕ ਸਾਬ ਨੂੰ ਸੰਪੂਰਨ ਜਥੇਦਾਰ ਪਰ ਕਾਰਜਕਾਰੀ ਅਥਿਹਦਰ ਜਲਦ ਮਿਲੇਗਾ ਹਾਂ ਇਦھر ਅਮਰੀਕਾ ਕਹਿੰਦੇ ਜੀ ਆਪਣਾ ਰੰਗ ਦਿਖਾ ਰਹੇ ਆ ਤੇ ਮੋਦੀ ਸਰਕਾਰ ਹੁਣ ਚੁੱਪ ਹੈ ਤਿੰਨ ਪਹਿਲੂ ਨੇ ਵੈਸੇ ਤਾਂ ਜਦੋਂ ਇਹ ਸਟ੍ਰਾਈਕ ਹੋਈ ਸੀ ਉਸ ਸਮੇਂ ਵੀ ਅਮਰੀਕਾ ਨੇ ਆਪਣਾ ਰੰਗ ਦਿਖਾਇਆ ਸੀ ਜਦੋਂ ਮੋਦੀ ਜੀ ਅਕਸਰ ਹੀ ਗੁਣਗਾਨ ਗਾਦੇ ਹੁੰਦੇ ਸੀ ਟਰੰਪ ਜਮਾਈ ਬੈਸਟ ਫਰੈਂਡ ਹੈਨਾ ਤੇ ਜੀ ਉਹ ਫਰੈਂਡ ਨੇ ਕਿਵੇਂ ਆਪਣੇ ਮੁੰਡੇ ਭੇਜੇ ਕਿਵੇਂ ਟਾਇਰ ਫਲਾ ਮਸਲਾ ਲਾਇਆ ਕਿਵੇਂ ਸਮਝੌਤਿਆਂ ਨੂੰ ਜ਼ਬਰੀ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਇਹ ਸਟ੍ਰਾਈਕ ਦੇ ਨਾਂ ਤੇ ਵੀ ਕਹਿਆ ਕਿ ਮੈਂ ਰਖਾਇਆ ਜੰਗਬੰਦੀ ਮੈਂ ਕਰਾਈਆ ਇਹ ਗੋਲੀਬੰਦੀ ਮੈਂ ਕਰਾਈਆ ਪਰ ਇਸ ਦੇ ਬਾਵਜੂਦ ਵੀ ਅੱਜ ਕੱਲ ਪਾਕਿਸਤਾਨ ਵਾਲੇ ਪਾਸੇ ਡੱਕਾ ਸਿੱਟ ਰਿਹਾ ਮੋਦੀ ਜੀ ਤੁਹਾਡਾ ਫਰੈਂਡ ਭਰਤ ਦੇ ਬਖ ਵਖ ਮੋਲਕਾਂ ਚ ਗਏ ਵਕਤ ਪਰਤਾਏ ਨੇ ਉਹਨਾਂ ਨਾਲ ਮੋਦੀ ਜੀ ਦੀ ਮੁਲਾਕਾਤ ਹੋ ਰਹੀ ਆ ਤੇ ਇਧਰ ਅਮਰੀਕਾ ਨੇ ਸਿੱਧੇ ਲੱਭ ਜਾਂ ਚ ਪਾਕਿਸਤਾਨ ਦਾ ਸਾਥ ਦਿੰਦਿਆਂ ਅਮੀ ਪਰਿਆ ਉੱਥੋਂ ਦੇ ਉਹਨਾਂ ਦੇ ਜਰਨਲ ਨੇ ਜਰਨਲ ਮਾਈਕਲ ਕੁਰੀਲਾ ਉਹ ਕਹਿੰਦੇ ਵੀ ਅੱਤਵਾਦ ਨੂੰ ਖਤਮ ਕਰਨ ਦੇ ਲਈ ਪਾਕਿਸਤਾਨ ਦਾ ਸਾਡਾ ਬਹੁਤ ਸਾਥ ਦੇ ਰਿਹਾ ਉਸ ਪਾਕਿਸਤਾਨ ਦੀ ਗੱਲ ਕੀਤੀ ਹੈ ਅਮਰੀਕਾ ਨੇ ਜਿੱਥੇ 10 ਸਾਲ ਲੁਦੇਨ ਲੁਕਿਆ ਰਿਹਾ ਤੇ ਫਿਰ ਕਹਿੰਦੇ ਜੀ ਅਸੀਂ ਘਰੇ ਪੜ ਕੇ ਮਾਰ ਕੇ ਆਏ ਹੁਣ ਉਹ ਕਹਿੰਦੇ ਜੀ ਉਹ ਧਰਤਵਾਦ ਦੇ ਖਿਲਾਫ ਲੜਾਈ ਲੜ ਰਹੇ ਹੋ ਪਾਕਿਸਤਾਨ ਦਾ ਸਾਡਾ ਤਾਂ ਉਹਦੇ ਨਾਲ ਸਹਿਯੋਗ ਬਹੁਤ ਹੈ ਚਲੋ ਇਹੀ ਨਹੀਂ ਉਹਦੀ ਜੀ ਦੂਸਰਾ ਝਟਕਾ ਵੀ ਦਿੱਤਾ ਤੁਹਾਨੂੰ ਜੇ ਤੁਹਾਨੂੰ ਕੈਨੇਡਾ ਨੇ ਸੱਦਿਆ ਜੀ 7 ਸਿਖਰ ਸਿਮੇਲਣ ਦੇ ਵਿੱਚ ਪਹਿਲਾਂ ਸੱਦਾ ਨਹੀਂ ਸੀ ਬਾਚੋਂ ਸੱਦਾ ਆਇਆ ਉਸ ਨੂੰ ਲੈ ਕੇ ਵੀ ਕਿੰਨੇ ਤਰ੍ਹਾਂ ਦੇ ਆਮੋ ਸਾਹਮਣੇ ਵਿਵਾਦ ਹੋ ਰਹੇ ਨੇ ਹੁਣ ਪਰ ਉਧਰ ਦੂਸਰੇ ਪਾਸੇ ਅਮਰੀਕਾ ਆਪਣੀ ਫੌਜ ਦਾ ਸਥਾਪਨਾ ਦਿਵਸ ਦਾ 250 ਸਾਲਾ ਮਨਾ ਰਿਹਾ ਸੋ 250 ਸਾਲਾ ਸਥਾਪਨਾ ਦਿਵਸ ਅਮਰੀਕੀ ਫੌਜ ਦੇ ਦਿਨ ਦੇ ਉੱਤੇ ਅਮਰੀਕਾ ਨੇ ਪਾਕਿਸਤਾਨ ਫੌਜ ਦੇ ਪਾਕਿਸਤਾਨ ਆਰਮੀ ਚੀਫ ਦੇ ਮਨੀਰ ਨੂੰ ਸੱਦਾ ਦਿੱਤਾ ਮੇਰੇ ਕੋਲ ਕੋਈ ਅਧਿਕਾਰਤ ਜਾਣਕਾਰੀ ਨਹੀਂ ਕਿ ਭਾਰਤੀ ਕਿਸੇ ਫੌਜ ਦੇ ਮੁਖੀ ਨੂੰ ਜਾਂ ਤਿੰਨੋਂ ਫੌਜਾਂ ਦੇ ਹਵਾਲੇ ਜਿਵੇਂ ਹੈੱਡ ਲਾਇਗਨ ਉਹਨਾਂ ਨੂੰ ਕੋਈ ਸੱਦਾ ਆ ਹੋਵੇ ਪਰ ਪਾਕਿਸਤਾਨ ਦੀ ਖਬਰ ਵਿਦੇਸ਼ੀ ਮੀਡੀਆ ਦੇ ਹਵਾਲੇ ਨਾਲ ਸਾਹਮਣੇ ਆ ਗਈ ਹੈ ਕਿ ਜੀ ਆਰਮੀ ਜੀਪਾ ਆਰਮੀ ਚੀਫ ਮਨੀਰ ਨੂੰ ਅਮਰੀਕਾ ਨੇ ਆਉਣ ਦਾ ਸੱਦਾ ਦਿੱਤਾ ਹੈ ਤੇ ਉਹਨੇ ਜੀ ਪਰਵਾਨ ਵੀ ਕਰ ਲਿਆ ਉੱਥੇ ਜੀ 250 ਸਾਲਾਂ ਜਿਹੜੀ ਪ੍ਰੇਡ ਹੋਣੀ ਹੈ ਉਹਨਾਂ ਦੀ ਸਥਾਪਨਾ ਦਿਵਸ ਤੇ ਫੌਜ ਦੀ ਉਹਦੇ ਵਿੱਚ ਮਨੀਰ ਹੋਰੀ ਹਿੱਸਾ ਲੈਣਾਂ ਤੋ ਜੀ ਆ ਮੋਦੀ ਜੀ ਤੁਹਾਡੇ ਮੱਤਰ ਤੇ ਤੀਸਰਾ ਇੱਕ ਵਾਰ ਫਿਰ ਦਰਜਨ ਵਾਰ ਦੁਹਰਾਉਣ ਤੋਂ ਬਾਅਦ ਦੁਬਾਰਾ ਫਿਰ ਅਮਰੀਕੀ ਵਿਦੇਸ਼ ਮੰਤਰਾਲੇ ਦੇ ਬਲਾਰੇ ਨੇ ਇੱਕ ਵਾਰ ਫਿਰ ਦੁਹਰਾਇਆ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਘੱਟ ਕਰਨ ਦੇ ਲਈ ਨੌਲ ਟਰੰਪ ਸਣੇ ਵਿਦੇਸ਼ ਮੰਤਰੀ ਮਾਰਕੋ ਰੂਬੀਆ ਨੇ ਬਹੁਤ ਰੋਲ ਨਵਾਇਆ ਸੋ ਅਮਰੀਕੀ ਪਿਆਰ ਜਿਹੜਾ ਪਾਕਿਸਤਾਨ ਨਾਲ ਪਲ ਰਿਹਾ ਹੁਣ ਜਨਾਬ ਕੋਈ ਬਿਆਨ ਆਊਗਾ ਹੁਣ ਕੋਈ ਹਮਲਾ ਆਊਗਾ ਹੁਣ ਕੋਈ ਤਰਕ-ਵਤਰਕ ਦੇਣਾ ਹੈ ਵਿਦੇਸ਼ ਮੰਤਰਾਲਾ ਕੋਈ ਆਪਣੀ ਵਿਦੇਸ਼ ਨੀਤੀ ਨਾਲ ਅਮਰੀਕਾ ਬਾਰੇ ਕੋਈ ਸੋਚੂਗਾ ਚਰਚੇ ਤਾਂ ਇਹ ਜਨ ਤੱਕ ਨਹੀਂ ਕਿ ਵੀ ਇਹ ਸਾਰਾ ਕੁਝ ਜੋ ਹੋ ਰਿਹਾ ਚਾਹੇ ਉਹ ਪਾਕਿਸਤਾਨ ਦੇ ਨਾਲ ਅੱਤਵਾਦ ਖਤਮ ਕਰਦੇ ਨਾਲ ਮਾਮਲੇ ਤੇ ਤਾਲ ਮਿਲਦੀਆਂ ਗੱਲਾਂ ਹੋ ਰਹੀਆਂ ਹੋਣ ਚਾਹੇ ਆਰਮੀ ਚੀਫ ਮਨੀਰ ਨੂੰ ਉੱਥੇ ਪਾਕਿਸਤਾਨ ਆਰਮੀ ਚੀਫ ਮਨੀਰ ਨੂੰ ਉੱਥੇ ਸੱਦਾ ਦੇਣ ਦਾ ਪਹਿਲੂ ਹੋਵੇ ਕਹਿੰਦੇ ਇਹਦੇ ਪਿੱਛੇ ਚੀਨ ਫੈਕਟਰ ਕੰਮ ਕਰਦਾ ਤੇ ਚੀਨ ਤੇ ਅਮਰੀਕਾ 'ਚ ਤਾਂ ਟੈਰਫ ਵਾਰਪੁਰ ਵਾਲਾ ਮਸਲਾ ਵੀ ਸੈੱਟ ਹੋ ਗਿਆ ਹੈ ਉਹਨਾਂ ਨੇ ਤਾਂ ਆਪਣੇ ਵਪਾਰਾਂ ਦਾ ਕੰਮ ਸੈੱਟ ਕਰ ਲਿਆ ਤੇ ਤੁਹਾਡੇ ਗਲ ਗੁੱਠਾ ਦਿੱਤਾ ਜਾ ਰਿਹਾ ਕਿ ਜ਼ੀਰੋ ਦੇ ਉੱਤੇ ਅਸੀਂ ਸਮਝੌਤਾ ਕਰਨਾ ਜ਼ੀਰੋ ਤੇ ਉੱਤੇ ਸਮਝੌਤੇ ਦਾ ਮਤਲਬ ਪੰਜਾਬ ਸਣੇ ਭਾਰਤ ਦੀ ਖੇਤੀ ਵੀ ਖਤਰੇ 'ਚ ਸਾਡਾ ਡੇਰੀ ਉਦਯੋਗ ਸਾਡਾ ਮਤਲਬ ਕਿਹਾ ਦੂਸਰਾ ਮੁਰਗੀ ਪਾਲਣ ਵਾਲਾ ਉਦਯੋਗ ਇਹ ਸਾਰਾ ਕੁਝ ਖਤਰੇ 'ਚ ਆ ਜਾਣਾ ਜਨਾਬ ਸੋ ਜਨਾਬ ਸੋਚੋ ਹੁਣ ਮੂੰਹ ਖੋਲੋ ਤੇ ਸਵਾਲ ਕਰੋ ਵਿਦੇਸ਼ ਮੰਤਰਾਲੇ ਨੂੰ ਹੀ ਲਾਓ ਕਿਸੇ ਨੂੰ ਤਾਂ ਲਾਓ ਬੋਲੋ ਜਰੂਰ